ਹੋ ਗਿਆ ਯਾਰ।
ਹੂੰ।
ਮੈਂ ਸੱਚੀ ਨਸ਼ਾ ਹੋ ਗਿਆ ਯਾਰ।
ਚੱਲ ਵੱਢ ਯਾਰ, ਲੇਟ ਹੋ ਰਿਹਾ ਵਾ।
ਯਾਰ ਕੀ ਵੱਢਣਾ ਯਾਰ ਮੈਂ
ਇਹ ਕਰੇਗਾ ਕੀ ਭੰਗ?
ਅੰਗ ਘਰੇ ਜਾਊਂਗਾ, ਇਹਨੂੰ ਸੁੱਕਣੇ ਪਾ ਕੇ ਯਾਰ ਭੈਣ ਚੋ ਘਰੇ ਰੱਖੂੰਗਾ ਇਹਨੂੰ ਯਾਰ।
ਹੂੰ।
ਸੁੱਕਣੇ ਪਾ ਦੇਣੀ ਮੈਂ ਘਰੇ ਜਾ ਕੇ ਭੰਗ।
ਆਹ ਪ੍ਰਸ਼ਾਦ ਬਣਾਉਣਾ ਹੈ।
ਹਾਂ ਯਾਰ।
ਯਾਰ ਹੁਣ ਨੂੰ ਤਾਂ ਪਤਾ ਨਹੀਂ ਕਿੰਨੀ ਵੱਢੀ ਜਾਣੀ ਜਿਹੜਾ ਤੂੰ ਲੱਗਿਆ ਪਿਆ।
ਇਹ ਕੱਲ ਵੱਢੂੰਗਾ, ਕੱਲ ਬਣਾਉਂਗਾ ਪ੍ਰਸ਼ਾਦ ਇਹਦਾ ਮੈਂ।
ਸ਼ਿਵਰਾਤਰੀ ਅੱਜ ਆ, ਤੂੰ ਕੱਲ ਬਣਾਏਗਾ?
ਕੱਲ ਮੈਂ ਬਣਾਉਂਗਾ ਚੰਗੀ ਤਰ੍ਹਾਂ ਕੜਾਹ ਬਣਾਉਂਗਾ ਇਹਦਾ ਮੈਂ। ਕੜਾਹ ਕੜਾਹ ਬਣਦਾ ਇਹਦਾ ਵਕੀਲ ਸਾਹਿਬ।
ਇਹਦਾ ਕਿਹੜਾ ਕੜਾਹ ਸਾਲਿਆ? ਹੈਂ?
ਹਾਂ, ਇਹਨੂੰ ਥੋੜਾ ਗ੍ਰਾਈਂਡ ਕਰਕੇ ਨਾ ਵਿੱਚ ਸੂਜੀ ਪਾ ਦਿਓ, ਵਿੱਚ ਮੱਕੀ ਦਾ ਆਟਾ ਪਾ ਦਿਓ, ਹਲਕਾ ਜਿਹਾ ਕੜਾਹ ਬਣਦਾ ਇਹਦਾ।
ਹਾਂ। ਹਾਂ। ਅੱਛਾ।
ਕੱਲ ਬਣਾਉਂਗਾ ਕੜਾਹ।
ਸੂਜੀ, ਮੱਕੀ ਦਾ ਆਟਾ, ਹੋਰ ਗਿਰੀਆਂ ਗੁਰੀਆਂ ਵੀ?
ਹਾਂ, ਖੋ ਖੋਪਾ ਪਾ ਦਿਓ, ਖੋਪਾ ਨਹੀਂ ਹੁੰਦਾ ਖੋਪਾ, ਖੋਪਾ ਪਾ ਦਿਓ ਨਾਲ।
ਕੀ ਕੀ? ਹੂੰ। ਹੋਰ?
ਹੋਰ ਪਾਓ ਮਗਜ, ਮਗਜ ਨਹੀਂ ਹੁੰਦੇ ਮਗਜ, ਮਗਜ ਅੱਠ ਬਣੇ ਆ, ਅੱਠ ਟੋਟਲ ਭੋਲੇ ਸ਼ੰਕਰ ਦੇ ਅੱਠ ਬਣੇ ਆ।
ਹੂੰ। ਮਗਜ ਇੱਕੋ ਹੀ ਪਾਉਣੇ ਕਿ ਚਾਰੇ? ਅੱਠ? ਹੋਰ?
ਮਗਜ ਪਾਣਾ ਇਹਦੇ ਵਿੱਚ, ਇਹਦੇ ਵਿੱਚ ਪਾਣੀ ਆ ਸਰੋਂ, ਪੀਲੀ ਸਰੋਂ, ਕਿ ਕੋਈ ਭੈਣ ਚੋ ਨਜ਼ਰ ਨਾ ਲਾ ਦੇ ਕੜਾਹ ਨੂੰ।
ਹੂੰ। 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 ਅੱਛਾ, ਨ- ਪੀਲੀ ਸਰੋਂ ਪਾਉਣ ਨਾਲ ਨਜ਼ਰ ਨਹੀਂ ਲੱਗਦੀ?
ਨਜ਼ਰ ਲੱਗ ਜਾਂਦੀ। ਹਾਂ ਹਾਂ, ਵਕੀਲ ਸਾਹਿਬ ਨਜ਼ਰ ਲੱਗ ਜਾਂਦੀ, ਮਜ਼ਾਕ ਨਹੀਂ ਕਰਦਾ।
ਲੈ, ਭੰਗ ਦੇ ਕੜਾਹ ਨੂੰ ਨਜ਼ਰ ਲੱਗ ਜਾਂਦੀ ਆ।
ਹਾਂ ਲੱਗੀ ਆ, ਮੇਰੇ ਯਾਰ ਦੋਸਤ ਨੇ ਬਣਾਈ ਸੀ, ਭੈਣ ਚੋ ਨਜ਼ਰ ਲੱਗ ਗਈ ਇੱਥੇ ਯਾਰ।
ਹੂੰ। ਫੇਰ ਕੀ ਹੋਇਆ ਕੀ ਉਹਨੂੰ?
ਭੰਗ ਯਾਰ ਸਾਲੀ ਪੀਲੀ ਨਹੀਂ ਬਣ ਗਈ ਭੈਣ ਚੋ, ਹਰੀ ਬਣਾ ਲਈ ਸਾਲੀ ਪੀਲੀ ਬਣ।
ਤੇ ਤੂੰ ਨੂਨ ਕੀ ਕਹਿੰਦਾ ਸੀ, ਕਿੱਥੇ ਨੂਨ ਰੱਖਿਆ ਹੋਇਆ?
ਯਾਰ ਮੇਰੇ ਪੈਰਾਂ 'ਚ ਰੱਖਿਆ ਹੋਇਆ ਕਿਸੇ ਨੇ ਲੂਣ ਯਾਰ, ਕੱਲ ਰੱਖਤਾ ਭੈਣ ਚੋ ਦਾ।
ਕਿੱਥੇ ਸੀਗਾ ਤੂੰ?
ਆਹ ਦੇ ਯਾਰ ਇੱਥੇ ਰੱਖਿਆ ਨਾ, ਪੈਰਾਂ 'ਚ ਰੱਖਤਾ ਸਾਲੇ ਨੇ ਕਿਸੇ ਨੇ।
ਹੂੰ।
ਆਹ ਦੇ ਨਿਸ਼ਾਨ ਨਹੀਂ ਪਿਆ ਆ, ਜਾਣ ਲੱਗਾ ਸਾਲੇ ਨੇ ਲੂਣ ਰੱਖਤਾ।
ਹੂੰ। ਫਿਰ ਹੋਇਆ ਕੀ ਉਹਦੇ ਨਾਲ?
ਉਹ ਕੀ ਸੀ ਯਾਰ ਭੈਣ ਚੋ, ਮੈਨੂੰ ਸਾਲਾ ਨਾ ਹੋਰ ਹੀ ਹੋਈ ਜਾਂਦਾ, ਡਰ ਲੱਗੀ ਜਾਂਦਾ ਯਾਰ ਮੈਨੂੰ ਸਾਲਾ।
ਹੂੰ, ਜਲਦੀ ਵੱਢ।
ਯਾਰ ਮੈਨੂੰ ਲੱਗਦਾ ਨਾ ਮੈਨੂੰ ਸਾਲਾ ਕਿਸੇ ਨੇ ਟੂਣਾ ਕਰਤਾ ਭੈਣ ਚੋ।
ਹੂੰ ਹੂੰ ਕਿਉਂ, ਕੀ ਹੋਇਆ?
ਯਾਰ ਸਾਲਾ ਭੈਣ ਚੋ ਲੂਣ ਲੂਣ ਰੱਖਤਾ ਕਿਸੇ ਨੇ ਪੈਰਾਂ ਤੇ ਯਾਰ।
ਚੱਲ ਵੱਢ। ਨੂਨ ਰੱਖਤਾ ਪੈਰਾਂ ਤੇ?
ਹੋਰ ਯਾਰ ਟੂਣਾ ਕਰ।
ਚੱਲ ਵੱਢ, ਹੁਣ ਕੀ ਵੱਢਣ ਆਇਆ ਵਾਂ?
ਯਾਰ ਸੱਪ ਤਾਂ ਨਹੀਂ ਹੋਊਗਾ, ਡਰ ਡਰ ਲੱਗੀ ਜਾਂਦਾ ਮੈਨੂੰ ਭੈਣ ਚੋ।
ਉਹ ਨਹੀਂ ਸਾਲਾ, ਸੱਪ ਥੋੜੀ ਹੋਊਗਾ।
ਮੈਨੂੰ ਲੱਗਦਾ ਯਾਰ ਉਹ ਖੁੱਡ ਬਣੀ ਹੋਈ ਆ।
ਓਏ ਉਹ ਚੂਹਿਆਂ ਦੀ ਆ।
ਓਏ ਅਜਗਰ ਹੈਗਾ ਯਾਰ, ਆ ਦੇਖ।
ਉਹ ਚੂਹਿਆਂ ਦੀ ਆ। ਚੱਲ ਤੂੰ ਸਾਲਾ ਜ਼ਰੂਰੀ ਕੱਢਣਾ ਉਹਨੂੰ, ਤੂੰ ਪ- ਵੱਢ ਲਾ ਹੁਣ।
ਯਾਰ ਫੂਕ ਮਾਰੂਗਾ ਤੈਨੂੰ ਦੱਸਤੀ, ਫੂਕ ਮਾਰੂਗਾ ਯਾਰ।
ਨਹੀਂ ਮਾਰਦਾ ਫੂਕ। ਹੁਣ ਤੂੰ ਵੱਢਣ ਕੀ ਆਇਆ?
ਯਾਰ ਭੰਗ ਵੱਢਣੀ ਆ ਯਾਰ, ਭੰਗ ਵੱਢਣੀ ਆ ਭੈਣ ਚੋ, ਘਰੇ ਜਾ ਕੇ ਹਜੇ ਸਾਲੇ ਹੋਰ ਕੰਮ ਕਰਨੇ ਆ ਯਾਰ।
ਵੱਢ ਫਿਰ ਜਲਦੀ। ਹੂੰ।
ਕੰਮ ਤੇ ਜਾਣਾ ਯਾਰ, ਮੈਂ ਚੱਲਾ ਕੰਮ ਤੇ ਯਾਰ, ਕੰਮ ਤੇ ਚੱਲਾ ਮੈਂ ਯਾਰ।
ਹੂੰ। ਆ ਛੁੱਟੀ ਆ ਸਾਲਾ ਕੰਮ ਤੇ ਤੇਰੀ।
ਭੈਣ ਚੋ ਯਾਰ ਕੀ ਯਾਰ ਭੈਣ ਚੋ, ਸਾਲਾ ਬਾਹਰ ਆ ਕੇ ਕੰਮ ਕਰਨਾ ਪੈਂਦਾ ਭੈਣ ਚੋ, ਘਰੇ ਕਦੇ ਕੰਮ ਨਹੀਂ ਕੀਤਾ ਸਾਲਾ।
ਹੂੰ।
ਉਹ ਬਾਹਰ ਯਾਰ, ਬਾਹਰਲੇ ਦੇਸ਼ ਕੰਮ ਕਰਨਾ ਪੈਂਦਾ ਭੈਣ ਚੋ।
ਤੂੰ ਹੁਣ ਕਿੱਥੇ ਆ?
ਬਾਹਰ ਜ- ਚੱਲਾ ਯਾਰ ਮੈਂ ਦੁਬਈ ਭੈਣ ਚੋ।
ਹੁ- ਹੁਣ ਕਿੱਥੇ ਆ ਤੂੰ?
ਉਹ ਵੀ ਮੈਂ ਯਾਰ ਕਿੱਥੇ ਆ ਮੈਂ ਭੈਣ ਚੋ, ਬਾਹਰ ਆ ਯਾਰ।
ਕਿਹੜੀ ਜਗ੍ਹਾ?
ਸਾਲਾ ਉਹ ਭੱਜ ਗਿਆ ਭੰਗ ਪੀ ਕੇ।
ਕਿਹਨੇ ਪਿਲਾਈ ਚੌੜ ਚੌੜ ਚ ਤੈਨੂੰ ਭੰਗ?
ਉਹ ਯਾਰ ਕ੍ਰਿਸ਼ਨ ਨੇ ਯਾਰ ਭੈਣ ਚੋਦ ਸਾਲੇ ਨੇ ਸਹੁੰ ਖਵਾ ਕੇ ਭੈਣ ਚੋਦ ਅੱਧੀ ਬੋਤਲ ਪਲਵਾ ਕੇ ਰੱਖਤੀ ਸਾਲੇ ਬੁੰਡ ਹੋਈ ਭੈਣ।
ਕੀ ਕਹਿੰਦਾ? ਅੱਧੀ ਬੋਤਲ ਪੀ ਗਿਆ ਹੈ?
ਹੋਰ ਕਸਮ ਦੀ ਬੁੰਡ ਮੇਰੀ ਪੱਟੀ ਜਾਂਦੀ ਭੈਣ ਚੋਦ। ਉਹ ਯਾਰ ਪੂਜਾ ਕਸਮ ਖਵਾ।
ਤੂੰ ਕਸਮ ਕਿਉਂ ਖਾਧੀ?
ਓ ਯਾਰ ਇਹ ਪਾਗਲ ਆ ਸਾਲਾ ਯਾਰ ਭੈਣ ਚੋਦ, ਸਾਨੂੰ ਅਕਲ ਹੀ ਨਹੀਂ ਹੈਗੀ ਯਾਰ ਭੈਣ। ਤੈਨੂੰ ਕਿਹਾ ਪੰਜਾਹ ਵਾਰ ਮੈਨੂੰ ਸਹੁੰ ਨਾ ਪਾਇਆ ਕਰ।
ਤੇ ਸਾਲਾ ਨਹੀਂ, ਸਹੁੰ ਪਾ ਕੇ ਭੰਗ ਪੀਣ ਦਾ ਮਤਲਬ ਨਹੀਂ ਸਮਝ ਆਇਆ ਮੈਨੂੰ।
ਮੈਂ ਬੁਲਾਣਾ ਨਹੀਂ ਅੱਤ ਬਾਅਦ ਯਾਰ, ਮੈਂ ਬੁਲਾਣਾ ਨਹੀਂ ਅੱਤ ਬਾਅਦ ਕ੍ਰਿਸ਼ਨ ਨੂੰ ਯਾਰ, ਬਸ ਖਤਮ ਆ ਯਾਰ।
ਹੂੰ
ਜਿਹੜੇ ਬੰਦੇ ਨੇ ਭੈਣ ਚੋਦ ਸਹੁੰ ਖਵਾ ਕੇ ਮੈਨੂੰ।
ਹੁਣ ਤੂੰ ਇਹ ਚਰਾਈ ਕਾਹਦੇ ਤੋੜਦਾ ਪਿਆ? ਚਰਾਈ ਕੀ ਕਰਨੀ ਆ?
ਇਹ ਸਾਗ ਹੈ ਵੀਰੇ, ਸਾਗ।
ਹੂੰ
ਇਹ ਸਾਗ ਬਣੂਗਾ,
ਸਾਗ ਦਾ ਸੀਜ਼ਨ ਤਾਂ ਖਤਮ ਹੋ ਗਿਆ।
ਇਹ ਮੈਂ ਸਾਗ ਬਣਾਉਂਗਾ ਦੇਖੀ, ਇਹੀ ਪੱਤਿਆਂ ਨੂੰ ਦੇਖੀ ਮੈਂ ਸਾਗ ਬਣਾ ਦਿੰਦਾ।
ਹੂੰ ਚੱਲ ਫਿਰ ਜਲਦੀ ਕਰ, ਇੱਧਰ ਰੱਖ ਦੇ ਇਹਨੂੰ ਇੱਕ ਪਾਸੇ।
ਇਹ ਪੱਤਿਆਂ ਨੂੰ ਬਣਾਉਂਗਾ ਮੈਂ ਕਣਕ, ਕਣਕ ਦੇ ਸਾਗ।
ਚੱਲ ਇਹ ਹੁਣ ਜਲਦੀ ਵੱਢ।
ਕਿੰਨੀ ਕੁ ਚਾਹੀਦੀ ਹੈ ਯਾਰ?
ਤੈਨੂੰ ਪਤਾ ਹੋਊ, ਮੈਨੂੰ ਕੀ ਪਤਾ।
ਭੈਣ ਚੋ ਵਿੱਚ ਦੂਜੀ ਵੀ ਪਾਣੀ ਇਹਨਾਂ ਨੇ, ਅੱਗੇ ਮੈਨੂੰ ਡਰ ਲੱਗੀ ਜਾਂਦਾ ਭੈਣ ਚੋ ਤੋਂ ਪਕੌੜਾ ਨਾ ਖਾ ਲਾਂ, ਮੈਂ ਡਰ ਲੱਗਦਾ ਮੈਨੂੰ ਸਾਲਾ।
ਇਹ ਤੂੰ ਬਾਗ 'ਚ ਫਿਰਦਾ ਪਿਆ?
ਇਹ ਮੈਂ ਹਾਂ ਇਹ ਮੈਂ ਫਾਰਮ ਹਾਊਸ ਆ ਵੀਰੇ,
ਹੂੰ
ਇਹ ਫਾਰਮ ਹਾਊਸ ਆ ਗੈਰੀ ਦੇ ਮਾਮੇ ਦਾ ਫਾਰਮ ਹਾਊਸ ਆ।
ਉਹ ਗਾਵਾਂ ਤੇਰੀਆਂ ਨੇ?
ਹਾਂ ਵੀਰੇ ਮੇਰੀ ਰੱਖੀ ਹੋਈ ਆ।
ਕਿੰਨਾ ਦੁੱਧ ਦਿੰਦੀ ਆ ਉਹਦੀ?
ਕਿਹੜੀ ਵੀਰੇ? ਉਹ ਵਾਲੀ ਪਰੇ ਵਾਲੀ ਬਲੈਤੀ ਵੀਰੇ ਪਹਿਲਾਂ ਨੌ ਲੀਟਰ ਦਿੰਦੀ ਸੀ, ਹੁਣ ਇੱਕ ਗੁਰਦਾ ਖਰਾਬ ਹੋ ਗਿਆ ਇਹਦਾ।
ਹੂੰ ਹੁਣ ਗੁਰਦਾ ਗੁਰਦਾ ਖਰਾਬ ਹੋ ਗਿਆ।
ਹੂੰ ਗੁਰਦਾ ਖਰਾਬ ਹੋ ਗਿਆ ਹੁਣ ਯਾਰ, ਘੱਟ ਦੇਣ ਲੱਗ ਗਈ ਭੈਣ, ਹੁਣ ਲੱਤ ਮਾਰਦੀ ਸਾਲੀ।
ਅੱਛਾ, ਗਾਂ ਦਾ ਗੁਰਦਾ ਖਰਾਬ ਹੋ ਗਿਆ।
ਹੂੰ
ਤੇ ਗੁਰਦਾ ਖਰਾਬ ਨਾਲ ਦੁੱਧ ਘੱਟ ਹੋ ਗਿਆ ਕਿ ਲੱਤ ਮਾਰਦੀ ਆ?
ਵੀਰੇ ਦੁੱਧ ਘੱਟ ਹੋ ਗਿਆ, ਦੁੱਧ ਜੰਮ ਜਾਂਦਾ ਨਾ, ਦੁੱਧ ਜੰਮ ਜਾਂਦਾ ਹੁਣ ਇਹਦਾ, ਦੁੱਧ ਬੋਲੀ ਬਣ ਜਾਂਦਾ ਇਹਦਾ।
ਤੇ ਜਿਹੜੀ ਚਿੱਟੀ ਵਾਲੀ, ਜਿਹੜੀ ਚਿੱਟੀ ਵਾਲੀ ਬੌਲੀ ਬਣ ਜਾਂਦਾ।
ਹੂੰ
ਬੌਲੀ ਤਾਂ ਜਦੋਂ ਬੱਚਾ ਦਿੰਦੀ ਆ ਉਦੋਂ ਬਣਦਾ ਯਾਰ।
ਇਹ ਵੀ ਨਹੀਂ ਵੀਰੇ ਜੰਮੇ ਤੇ ਬਣ ਜਾਂਦਾ
ਕਾਰਨ
ਵੀਰੇ, ਗੁਰਦਾ ਹੋਇਆ ਖਰਾਬ ਆ।
ਗੁਰਦਾ?
ਹਾਂ ਤੇ ਗੁਰਦੇ ਕਰਕੇ ਨਾ ਭੈਣ ਚੋ ਸਾਹ ਲੈਣ ਚ ਉਹਨੂੰ ਪ੍ਰੋਬਲਮ ਹੁੰਦੀ ਆ, ਉਹਦੇ ਕਰਕੇ ਦੁੱਧ ਨਾ ਇੱਕ ਸਾਈਡ ਤੇ ਇੱਧਰ ਜੰਮ ਜਾਂਦਾ ਆਲੇ ਪਾਸੇ, ਉਹ ਜੰਮਣ ਕਰਕੇ ਦੁੱਧ ਨਹੀਂ ਭੈਣ ਚੋ ਆਉਂਦਾ ਹੁੰਦਾ।
ਹੂੰ ਹੂੰ ਹੂੰ
ਮੈਂ ਲਿਆਣੀ ਦੂਜੀ ਗਾਂ ਲਿਆਣੀ ਹੁਣ, ਹੁਣ ਮੈਂ ਹੁਣ ਮੈਂ ਲੈਣੀ ਚੰਡੀਗੜ੍ਹ ਚ,
ਅੱਛਾ, ਆ ਨਾਲ ਖੇਤਾਂ 'ਚ ਕੀ ਬੀਜਿਆ ਹੋਇਆ ਤੇਰਾ? ਨਾਲੇ ਤੂੰ ਅਫਗਾਨਿਸਤਾਨ 'ਚ ਬੈਠਾ।
ਉੱਥੋਂ ਲਿਆਣੀ ਹੁਣ ਚੰਡੀਗੜ੍ਹ ਜਾਊਂਗਾ ਭੈਣ ਫਲੈਟ 'ਚ ਲੈ ਕੇ।
ਆ ਨਾਲ ਦਾ ਖੇਤ ਕਾਹਦਾ ਵਾ ਤੇਰਾ? ਇਹ 'ਚ ਕੀ ਬੀਜਿਆ ਹੋਇਆ?
ਇਹਦੇ ਵਿੱਚ ਵੀਰੇ ਪਾਲਕ ਲਾਈ ਹੋਈ ਆ, ਪਾਲਕ ਲਾ ਬਾਜਰਾ ਲਾਇਆ ਹੋਇਆ ਆ ਬਾਜਰਾ ਵੀਰੇ, ਆ ਦੇਖ ਲਓ ਤੁਸੀਂ, ਇਹ ਬਾਜਰਾ ਮੱਝਾਂ ਨੂੰ ਪਊਗਾ ਹੁਣ।
ਅੱਛਾ, ਮੈਨੂੰ ਤਾਂ ਮਟਰ ਜੇ ਦਿਖਦੇ ਨੇ ਇਹ।
ਨਹੀਂ ਬਾਜਰਾ ਵੀਰੇ, ਇਹ ਮਟਰਾਂ ਵਾਲਾ ਬਾਜਰਾ ਨਹੀਂ, ਮਟਰਾਂ ਵਾਲਾ, ਮਟਰਾਂ ਵਾਲਾ ਬਾਜਰਾ ਹੈ।
ਹੂੰ ਚਲ ਵੱਢ।
ਕਰੋ ਤਾਂ ਜੋ ਗੰਦ ਪੈਣਾ ਕਰੀ ਮੈਨੂੰ ਪਤਾ ਯਾਰ।
ਓਏ ਹੁਣ ਇਕੱਠਾ ਹੀ ਝਾੜੂ ਮਾਰੇਗਾ ਕਿ ਹੁਣੇ ਮਾਰ ਦੇਗਾ?
ਇੱਕੋ ਵਾਰ ਮਾਰ। ਓਏ ਦੋ ਮਿੰਟ ਪਹਿਲਾਂ ਗੰਦ ਪੈ ਜਾਣਾ।
ਗੰਦ ਤਾਂ ਪੈ ਲੈਣ ਦੇ ਹੁਣ, ਇਕੱਠਾ ਹੀ ਮਾਰਨਾ।
ਮੈਂ ਮੈਂ ਮੈਨੂੰ ਕਹਿੰਦਾ ਯਾਰ, ਮੈਂ ਝਾੜੂ ਲੈ ਕੇ ਆਇਆ, ਝਾੜੂ ਲਿਆਉਣਾ ਮੇਰੇ। ਕਾਲੇ ਭੰਗ ਪੀਣੀ ਆ? ਮਾੜਾ ਅੱਧਾ ਗਲਾਸ। ਭਾਜੀ ਤੁਸੀਂ ਮੈਂ ਤਾਂ ਕਰੇ ਬਣਾ ਲਈ ਥੋੜੀ ਜਿਹੀ ਭੰਗ ਨਾ, ਜਾਂਦੇ ਕੇ ਕਾਜੂ ਬਦਾਮ ਪਾ ਲਏ। ਆ ਵੀਰੇ ਬਾਲੂ ਸਹੀ
ਕੀ ਕਹਿੰਦਾ ਜੀ ਕੜੀ ਦਾ?
ਮੈਂ ਲਾ ਲਾਲਾ ਜੀ
ਕਿਹੜਾ ਮਿਲਾ ਇਕੱਠਾ ਹੀ ਚਾਹ ਨੇ ਭੁੱਖ ਜੀ ਮਾਰ ਦੇਣੀ ਆ ਨਾ ਫਿਰ।
ਮੈਂ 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 ਪਤਾ ਕੀ ਸੋਚਿਆ ਲਾਲਾ ਜੀ?
ਵੀਰੇ ਪੀਣੀ ਚਾਹ? ਓ ਵੀਰੇ, ਚਾਹ ਪੀਣੀ?
ਮੈਂ ਕਿਹਾ ਪਕੌੜੇ ਕੱਢ ਲਓ। ਮੈਂ ਕਿਹਾ ਪਕੌੜੇ ਕੱਢ ਲਓ, ਹਲਕਾ ਜਿਹਾ ਬੇਸਣ ਵਰ ਗਿਆ, ਕੜੀ ਬਣਾ ਦੂੰਗਾ ਮੈਂ ਇੱਥੇ ਸਾਰਿਆਂ ਨੂੰ ਜਿੰਨੇ ਸੇਵਾਦਾਰ ਆ। ਨਾਲ ਥੋੜੇ ਮੈਂ ਥੋੜੇ ਚੌਲ ਬਣਾ ਲਾਂਗੇ ਕੜੀ ਚੌਲ।
ਬੜੀ ਨੋਟੂਆ ਮਾਰ ਕੇ ਦੇਣਾ ਜਿਹੜਾ ਜਿਹੜਾ ਕੰਮ
ਉਹੀ ਮੈਂ ਥੋੜਾ ਕੜੀ ਚੌਲ ਬਣਾ ਲਾਂਗੇ, ਥੋੜਾ ਦਹੀਂ ਮੰਗਾ ਲਾਂਗੇ,
ਆਲੂ ਪਾ ਲਓ ਕੁਛ, ਸਾਰਾ ਬੇਸਣ ਹੀ ਹੈ।
ਲੱਸੀ ਮੰਗਾ ਲਾਂਗੇ ਯਾਰ ਇਹਦੇ ਕੋਲ ਯਾਰ, ਬਲਦੇਵ ਵਾਲੇ ਤੋਂ, ਡੈਰੀ ਵਾਲੇ ਤੋਂ, ਮੈਂ ਉਹ ਬਣਾ ਲਾਂਗੇ।
ਕੜੀ ਚੌਲ ਬਣਾਉਣੇ ਕਿਹਦੇ ਲਈ ਆ?
ਸੇਵਾਦਾਰਾਂ ਨੂੰ ਬਣਾ ਦਾਂਗੇ ਯਾਰ। ਲਾਲਾ ਜੀ ਹੁਣ ਕੋਈ ਭੋਗ ਹੋਵੇ, ਕੁਛ ਹੋਵੇ, ਲਾਲਾ ਜੀ ਤੇ ਮੈਂ ਠੇਕਾ ਲੈ ਫੜ ਲਿਆ ਕਰਨਾ। ਪਕੌੜੇ ਕੱਢਣਾ ਮੈਂ ਤੇ ਲਾਲਾ ਜੀ ਨੇ। ਲਾਲਾ ਜੀ ਕਿੱਥੇ ਕਰਨਗੇ ਜਲੇਬੀਆਂ ਭੋਗ ਵਾਲੀ। ਥੋੜਾ ਕਰਾਰਾ ਕਰ ਦੂੰ ਹਲਕਾ ਜਿਹਾ ਨਰਮ ਨਰਮ ਪਕੌੜਾ ਹਲਕਾ ਜਿਹਾ ਕਰਾਰਾ ਕਰ ਦੇਣਾ।
ਇਹ ਅੱਖਾਂ ਲਾਲ ਕਿਉਂ ਹੋ ਗਈਆਂ? ਬਾਕੀ ਧਿਆਨ ਰੱਖੀ, ਲੂਣ ਦਾ ਟੋਣਾ ਬਹੁਤ ਤਕੜਾ ਹੁੰਦਾ।
ਉਹ ਬੋ ਉਹ ਬੋਤਲ ਸੀ ਨਾ ਜਿਹੜੀ ਭੰਗ ਦੀ, ਉਹ ਭੈਣ ਦਾ ਯਾਰ ਮੈਨੂੰ ਨਾ ਸਾਲਾ ਪਿਲਾ ਗਿਆ ਮੇਰਾ ਦੋਸਤ, ਭੈਣ ਚੋਦ ਅੱਧੀ ਬੋਤਲ ਪਿਲਾ ਗਿਆ। ਅੱਧ- ਸਾਲੇ ਨੇ ਸਹੁੰ ਖਵਾਤੀ ਘਰ ਵਾਲੀ ਦੀ, ਭੈਣ ਚੋਦ ਅੱਧੀ ਬੋਤਲ ਪਿਲਾਤੀ ਲਾਲਾ ਜੀ।